ਆ ਜਾ ਬਈ। ਤਿਆਰ ਕੀਤੀ ਜਾ ਰਹੀ ਹੈ।
ਇਹ ਪਾਈਪਲਾਈਨ ਸਮੇਤ ਦੇਖੋ ਜੀ, ਪਹਿਲਾਂ ਤਾਂ ਬਹੁਤ ਖੁਸ਼ੀ ਦੀ ਗੱਲ ਹੈ ਕਿ ਪਾਤੜਾਂ ਦੇ ਵਿੱਚ ਕਾਫੀ ਲੰਮੇ ਸਮੇਂ ਤੋਂ ਜਿਹੜੀ ਪਾਣੀ ਦੀ ਕਿੱਲਤ ਸੀਗੀ, ਉਸ ਚੀਜ਼ ਨੂੰ ਪੂਰਾ ਕਰਦਿਆਂ ਹੋਇਆਂ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਜੀ ਮਾਨ ਨੇ ਪਾਤੜਾਂ ਸ਼ਹਿਰ ਨੂੰ ਬਹੁਤ ਵੱਡਾ ਤੋਹਫਾ ਦਿੱਤਾ। ਇਹ ਲਗਭਗ 10 ਕਰੋੜ ਰੁਪਏ ਦੀ ਲਾਗਤ ਦੇ ਨਾਲ ਜਿਹੜਾ ਵਾਟਰ ਵਰਕਸ ਹੈਗਾ ਸਾਰਾ ਬਣਨਾ ਜੀ, ਜਿਸ ਦੇ ਵਿੱਚ ਇਹਦੀ ਲਾਗਤ ਹੈ ਜਿਹੜੀ ਉਹ 1 ਕਰੋੜ ਰੁਪਏ ਦੀ ਹੈ ਔਰ ਜਿਹੜੀ ਬਾਕੀ ਹੈਗੀ ਹੈ, ਜਿਹੜੀ ਪਾਈਪਲਾਈਨ ਹੈ, ਸਾਰੀਆਂ ਵਾਰਡਾਂ ਦੇ ਵਿੱਚ, ਸਾਰੇ ਘਰਾਂ ਦੇ ਵਿੱਚ ਜਿਹੜਾ ਪਾਣੀ ਹੈ ਉਹ ਪਹੁੰਚਦਾ ਕਰਨਾ ਹੈ। ਸੋ ਸਾਰੀ ਦਾ ਜਿਹੜਾ ਐਸਟੀਮੇਟ ਹੈਗਾ ਉਹ 10 ਕਰੋੜ ਰੁਪਏ ਦਾ ਹੈ। ਸੋ ਅੱਜ ਮੇਰੇ ਨਾਲ ਈਓ ਸਾਹਿਬ, ਸਾਡੇ ਮਾਰਕੀਟ ਕਮੇਟੀ ਦੇ ਚੇਅਰਮੈਨ ਸਾਹਿਬ, ਪ੍ਰਧਾਨ ਸਾਹਿਬ, ਸਾਡੇ ਵਾਈਸ ਪ੍ਰਧਾਨ ਔਰ ਸਾਡੇ ਬਲਾਕ ਪ੍ਰਧਾਨ ਅੱਜ ਆ ਕੇ ਇੱਥੇ ਦੇਖਿਆ ਕਿ ਜਿਹੜਾ ਕੰਮ ਹੈਗਾ ਉਹ ਕਿੰਨੀ ਸਪੀਡ ਦੇ ਨਾਲ ਚੱਲ ਰਿਹਾ, ਕਿਉਂਕਿ ਲੋਕਾਂ ਦੇ ਨਾਲ ਅਸੀਂ ਜੋ ਵਾਅਦਾ ਕੀਤਾ ਸੀਗਾ ਕਿ ਤੁਹਾਡੇ ਘਰਾਂ ਤੱਕ ਜਿਹੜਾ ਪਾਣੀ ਉਹ ਜਲਦ ਪਹੁੰਚਦਾ ਕਰਾਂਗੇ, ਕਿਉਂਕਿ ਮੈਕਸੀਮਮ ਮੈਨੂੰ ਲੱਗਦਾ 9 ਕੁ ਮਹੀਨਿਆਂ ਦਾ ਜਿਹੜਾ ਟੈਂਕੀ ਦਾ ਹੁੰਦਾ। ਸੋ ਮੈਨੂੰ ਉਮੀਦ ਹੈ ਕਿ ਜਿਸ ਸਪੀਡ ਦੇ ਨਾਲ ਕੰਮ ਚੱਲ ਰਿਹਾ ਹੈ, ਇਹ ਅਸੀਂ 5-6 ਮਹੀਨਿਆਂ ਦੇ ਵਿੱਚ ਜਿਹੜਾ ਕੰਮ ਹੈਗਾ ਉਹਨੂੰ ਕੰਪਲੀਟ ਕਰਾਂਗੇ।
ਕਿੰਨੇ ਵਾਟਰ ਦੀ ਕਪੈਸਿਟੀ ਕਿੰਨੀ ਹੋਊਗੀ ਟੈਂਕੀ ਦੀ?
ਇਹ 1 ਲੱਖ ਗੈਲਨ ਦਾ ਜਿਹੜਾ ਇਹ ਬਣਨ ਜਾ ਰਿਹਾ ਜੀ। ਸੋ ਸਭ ਤੋਂ ਵੱਡਾ, ਕਿਉਂਕਿ ਜਿਹੜਾ ਪਹਿਲਾਂ ਉੱਥੇ ਬਣਿਆ ਹੋਇਆ ਨਗਰ ਕੌਂਸਲ ਦੇ ਨਾਲ ਹੀ, ਉਹ ਛੋਟਾ ਹੈ ਜੀ, ਇਹ ਜਿਹੜਾ ਸਭ ਤੋਂ ਵੱਡਾ ਹੈ। ਸੋ ਹੁਣ ਹਰ ਘਰ ਤੱਕ ਜਿਹੜਾ ਪਾਣੀ ਉਹ ਪਹੁੰਚਦਾ ਹੋਏਗਾ, ਕਿਉਂਕਿ ਕਈ ਵਾਰੀ ਪ੍ਰੈਸ਼ਰ ਦੇ ਵਿੱਚ ਆ ਕੇ ਜਾਂ ਘਰ ਨੀਵੇਂ ਉੱਚੇ ਥਾਂ ਰਹਿ ਜਾਂਦੇ ਨੇ, ਉੱਥੇ ਪਾਣੀ ਨਹੀਂ ਚੜ੍ਹਦਾ। ਸੋ ਉੱਚੀ ਚੱਕ ਕੇ ਬਣਾਈ ਜਾਏਗੀ ਕਿ ਹਰ ਘਰ ਤੱਕ ਜਿਹੜਾ ਪਾਣੀ ਉਹ ਪ੍ਰੈਸ਼ਰ ਦੇ ਨਾਲ ਹੀ ਜਾਊਗਾ।
ਇਹ ਭਾਖੜਾ ਨਹਿਰ ਦਾ ਪਾਣੀ ਹੈ ਜਾਂ ਥੱਲੋਂ ਜ਼ਮੀਨ ਵਾਲਾ ਪਾਣੀ?
ਨਹੀਂ, ਇਹ ਤਾਂ ਜਿਹੜਾ ਜ਼ਮੀਨ ਵਾਲਾ ਪਾਣੀ ਹੈ ਜੀ, ਔਰ ਜਿਹੜਾ ਭਾਖੜਾ ਦਾ ਪਾਣੀ ਹੈ ਉਹ ਤਾਂ ਪਾਈਪਲਾਈਨ ਕਰਕੇ ਇੱਥੇ ਤੱਕ ਲਿਆਂਦਾ ਜਾਊਗਾ ਜੀ। ਉਹ ਪਾਣੀ ਹੈ ਜਿਹੜਾ ਉਹ ਅਲੱਗ ਹੋਊਗਾ, ਉਹ ਅਲੱਗ ਹੈ, ਇਹਦਾ ਪਾਣੀ ਜਿਹੜਾ ਇਹ ਅਲੱਗ ਹੈ।
ਇਹ ਅਲੱਗ ਹੈ।
ਮਤਲਬ ਪਾਈਪਲਾਈਨ ਨਾਲ ਕੋਈ ਸੰਬੰਧ ਨਹੀਂ ਨਹਿਰੀ ਪਾਣੀ ਨਾਲ ਇਹਦੇ ਸੰਬੰਧ ਟੈਂਕੀ ਦਾ ਜੀ ਕੋਈ, ਜਿਵੇਂ ਟੈਂਕੀ ਦਾ ਪਾਣੀ?
ਦੇਖੋ, ਅਜੇ ਤੱਕ ਤਾਂ ਫਿਲਹਾਲ ਕੋਈ ਸੰਬੰਧ ਨਹੀਂ ਹੈ, ਪਰ ਜਿੱਦਣ ਉਹ ਪ੍ਰੋਜੈਕਟ ਬਣ ਕੇ ਤਿਆਰ ਹੋ ਕੇ ਰੈਡੀ ਹੋ ਕੇ ਆ ਗਿਆ, ਤਾਂ ਸ਼ਾਇਦ ਕੋਸ਼ਿਸ਼ ਹੋਵੇ ਕਿ ਇਸ ਦੇ ਨਾਲ ਜੋੜ ਕੇ ਵੀ ਪਾਣੀ ਹੈ ਜਿਹੜਾ ਉਹ ਫਿਲਟਰ ਵਾਲਾ ਦਿੱਤਾ ਜਾਵੇ।
ਉਚਾਈ ਕਿੰਨੀ ਹੋਊਗੀ ਟੈਂਕੀ ਦੀ ਜੀ ਟੋਟਲ ਜੀ?
ਜੇਈ ਸਾਹਿਬ, ਕਿੰਨੀ ਉਚਾਈ ਹੈ?
ਇਹ ਆ ਜਾਓ, ਆ ਜਾਓ, ਇੱਧਰ ਲੈ ਲਓ।
ਆ ਜਾਓ, ਆ ਜਾਓ, ਅੱਗੇ ਆ ਜਾਓ।
ਇਹ ਸਭ ਨੂੰ
85, ਕਿੰਨੀ? 85 ਫੁੱਟ। 85 ਫੁੱਟ ਹੈ ਜੀ।
ਹਾਂ, ਈਓ ਸਾਹਿਬ ਤੁਸੀਂ ਦੱਸ ਦਿਓ।
ਹਾਂ, ਇਹ ਉਚਾਈ ਇਹਦੀ 85 ਫੁੱਟ ਹੈ ਜੀ। ਇਹ ਜਿਹੜੀ ਹੈਗੀ ਟੈਂਕੀ, ਜਿੱਦਾਂ ਐਮਐਲਏ ਸਾਹਿਬ ਨੇ ਕਿਹਾ ਵੀ 5-6 ਮਹੀਨੇ ਚ ਅਸੀਂ ਇਹਨੂੰ ਤਿਆਰ ਕਰ ਦਾਂਗੇ ਜੀ। ਤਾਂ ਲੋਕਾਂ ਤੱਕ ਜਿਹੜਾ ਪਾਣੀ ਪਹੁੰਚਦਾ ਹੋ ਜਾਏਗਾ।
ਕਿੰਨੇ ਗੈਲਨ ਪਾਣੀ ਜਿਹੜਾ ਜਮ੍ਹਾਂ ਹੋਏਗਾ ਰੋਜ਼ ਦੇ?
1 ਲੱਖ ਗੈਲਨ ਜੀ, 1 ਲੱਖ ਗੈਲਨ ਜਿਹੜਾ ਪਾਣੀ ਪ੍ਰੈਸ਼ਰ ਨਾਲ ਜਾਇਆ ਕਰੇਗਾ।
ਪਾਤੜਾਂ 'ਚ ਹੋਰ ਕੋਈ ਟੈਂਕੀਆਂ ਬਣੀਆਂ ਨੇ, ਉਹ ਕਿੰਨੀ ਕੁ ਉਚਾਈ ਵਾਲੀਆਂ ਨੇ ਜਾਂ
ਉਹ ਤੋਂ ਇਹ ਉੱਚੀ ਆ, ਉਹ ਤੋਂ ਜਿਹੜੀ ਪਹਿਲਾਂ ਹੈ ਸੀ ਉਹ ਤੋਂ ਉੱਚੀ ਆ। ਪਹਿਲਾਂ ਆਲਰੇਡੀ ਵੈਸੇ ਨੌ ਟਿਊਬਵੈੱਲ ਹੈਗੇ ਆਪਣੇ, ਇਹ 10ਵਾਂ ਟਿਊਬਵੈੱਲ ਜਿਹੜਾ ਹੈਗਾ, ਇਹਦੇ ਨਾਲ ਪਾਣੀ ਦੀ ਕਿੱਲਤ ਜਿਹੜੀ ਹੈ ਬਿਲਕੁਲ ਹੀ ਖਤਮ ਹੋ ਜਾਏਗੀ। ਨਹੀਂ, ਫਿਲਹਾਲ ਤਾਂ ਟਿਊਬਵੈੱਲ ਹੈਗਾ ਨਾਲ, ਹਾਂਜੀ, ਉਹਦੇ ਨਾਲ ਹੀ ਆਏਗੀ। ਬਾਅਦ ਚ ਫਿਰ ਜਦੋਂ ਨਹਿਰੀ ਪਾਣੀ ਸ਼ੁਰੂ ਹੋ ਗਿਆ, ਫਿਰ ਉਹਦੇ ਨਾਲ ਵੀ ਜੋੜਿਆ ਜਾ ਸਕਦਾ ਹੈ।
ਦੇਖੋ, ਮਾਨ ਸਾਹਿਬ ਦੀ ਸਰਕਾਰ ਨੇ ਜੋ ਵਾਅਦੇ ਕੀਤੇ ਸੀ, ਸਾਡੇ ਹਲਕੇ ਦੀ ਆਨ ਤੇ ਸ਼ਾਨ ਸਰਦਾਰ ਕੁਲਵੰਤ ਸਿੰਘ ਐਮਐਲਏ ਹਲਕਾ ਸ਼ੁਤਰਾਣਾ, ਉਹਨਾਂ ਦੀ ਮਿਹਨਤ ਸਦਕਾ ਜਿਹੜੇ ਸਾਡੇ ਇਹ ਪਾਣੀ ਦਾ ਜਿਹੜਾ ਪ੍ਰੋਜੈਕਟ ਸੀਗਾ 10 ਕਰੋੜ ਤੋਂ ਉੱਪਰ ਦਾ, ਇਹ ਲੈ ਕੇ ਆਏ ਨੇ। ਉਹ ਸ਼ਹਿਰ ਦੇ ਅੰਦਰ ਤਕਰੀਬਨ 30 ਕਿਲੋਮੀਟਰ ਜਿਹੜੀ ਲਾਈਨ ਪੈਣੀ ਹੈ ਪਾਣੀ ਦੀ, ਇੱਕ ਆਹ ਟੈਂਕੀ ਬਣਨੀ ਹੈ ਜਿਹੜੀ ਸ਼ਹਿਰ ਦੇ ਵਿੱਚ ਸਭ ਤੋਂ ਬੜੀ ਟੈਂਕੀ ਹੈ।
ਅਸੀਂ ਸਮੂਹ ਸ਼ਹਿਰ ਨਿਵਾਸੀਆਂ ਵੱਲੋਂ ਐਮਐਲਏ ਸਾਹਿਬ ਦਾ ਅਤੇ ਆਮ ਆਦਮੀ ਪਾਰਟੀ ਸਰਕਾਰ ਦਾ ਬਹੁਤ ਹੀ ਧੰਨਵਾਦੀ ਹਾਂ, ਜਿਨ੍ਹਾਂ ਨੇ ਬੜੇ ਲੰਬੇ ਸਮੇਂ ਦੀ ਸਮੱਸਿਆ ਸੀ ਸਾਡੀ ਪਾਣੀ ਦੀ। ਜਿਵੇਂ 15 ਨੰਬਰ ਵਾਰਡ ਦੇ ਵਿੱਚ ਹੁਣ ਅਸੀਂ ਇਸ ਤੋਂ ਬਾਅਦ ਐਮਐਲਏ ਸਾਹਿਬ ਨੂੰ ਉੱਥੇ ਲੈ ਕੇ ਜਾਵਾਂਗੇ, 50 ਲੱਖ ਦੀ ਲਾਗਤ ਨਾਲ ਉਹ ਅਸੀਂ ਮਿਊਨਿਸਪਲ ਫੰਡ ਤੋਂ ਲਵਾ ਰਹੇ ਹਾਂ ਟਿਊਬਵੈੱਲ, ਜੋ ਕਿ 1000 ਫੁੱਟ ਡੂੰਘਾ ਪਹਿਲੀ ਵਾਰ ਪਾਤੜਾਂ 'ਚ ਟਿਊਬਵੈੱਲ ਲੱਗਿਆ। ਉਹ ਵੀ ਇਹਦੇ ਨਾਲ ਹੀ ਜਦੋਂ ਟੈਂਕੀ ਬਣਨ ਤੋਂ ਪਹਿਲਾਂ ਪਹਿਲਾਂ ਉਹਦਾ ਸ਼੍ਰੀ ਗਣੇਸ਼ ਲੱਗ ਚੁੱਕਿਆ, ਉਹ ਵੀ ਹੋ ਰਿਹਾ। ਅਸੀਂ ਇਸ ਸਰਕਾਰ ਦਾ, ਜੋ ਕਿ ਪਾਣੀ ਸਭ ਤੋਂ ਵੱਡੀ ਸਮੱਸਿਆ ਹੈ, ਪਾਣੀ ਦਾ ਹੱਲ ਹੋਣ ਜਾ ਰਿਹਾ।
ਸ਼ਹਿਰ ਵਾਸੀਆਂ ਨੂੰ ਬਹੁਤ ਖੁਸ਼ੀ ਦੀ ਗੱਲ ਹੈ ਤੇ ਮਾਨ ਸਰਕਾਰ ਦਾ ਤੇ ਅਸੀਂ ਐਮਐਲਏ ਸਾਹਿਬ ਦਾ ਵੀ ਧੰਨਵਾਦ ਕਰਦੇ ਹਾਂ ਜਿਹੜੇ ਪ੍ਰੋਜੈਕਟ ਨੂੰ ਇੱਥੇ ਲੈ ਕੇ ਆਏ।
ਅਸੀਂ ਧੰਨਵਾਦ ਕਰਨਾ ਚਾਹੁੰਦੇ ਹਾਂ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਔਰ ਹਲਕਾ ਵਿਧਾਇਕ ਸਰਦਾਰ ਕੁਲਵੰਤ ਸਿੰਘ ਜੀ ਦਾ, ਕਿਉਂਕਿ ਬਹੁਤ ਸਾਰੇ ਜਿਹੜੇ ਪਰਿਵਾਰ ਸੀ ਸਾਡੇ, ਖਾਸ ਕਰਕੇ ਸ਼ਹਿਰ ਪਾਤੜਾਂ ਦੇ ਵਿੱਚ, ਜਿਨ੍ਹਾਂ ਦੇ ਘਰਾਂ ਦੇ ਵਿੱਚ ਪਾਣੀ ਦੀ ਜਿਹੜੀ ਨਹੀਂ ਪਹੁੰਚਦਾ ਸੀਗਾ। ਸੋ ਸਮਾਂ ਰਹਿੰਦੇ ਜੋ ਰਿਕੁਆਇਰਮੈਂਟ ਕੀਤੀ ਸਾਡੇ ਨਗਰ ਕੌਂਸਲ ਵੱਲੋਂ, ਸਾਡੇ ਐਮਐਲਏ ਸਾਹਿਬ ਨੇ ਤੁਰੰਤ ਉੱਤੇ ਪਹਿਰਾ ਦਿੱਤਾ। ਜਿਵੇਂ ਕਿ ਸਾਡੇ ਪ੍ਰਧਾਨ ਜੀ ਨੇ ਦੱਸਿਆ ਕਿ 50 ਲੱਖ ਦੀ ਲਾਗਤ ਨਾਲ ਸਾਡਾ ਟਿਊਬਵੈੱਲ ਲੱਗ ਰਿਹਾ ਔਰ ਆਹ ਜਿਹੜੀ ਟੈਂਕੀ ਦਾ ਕੰਮ ਹੈ ਜਿਹੜਾ ਉਹ ਸ਼ੁਰੂ ਹੋ ਚੁੱਕਿਆ ਔਰ ਉਹ ਬਹੁਤ ਜਲਦੀ ਸਾਡੇ ਸ਼ਹਿਰ ਵਾਸੀਆਂ ਨੂੰ ਬਹੁਤ ਵੱਡੀ ਖੁਸ਼ੀ ਦੀ ਖਬਰੀ ਦੇਣ ਜਾ ਰਿਹਾ ਸੀ।